ਅਲਫ ਨਗਨ, ਬਿਨਾਂ ਕੱਪੜਿਆਂ ਤੋਂ ਇਹ ਨੌਜਵਾਨ ਮਹੰਤ ਮਹੱਲੇ ਦੇ ਵਿੱਚ ਘੁੰਮਦਾ ਹੋਇਆ ਨਜ਼ਰ ਆਇਆ ਤੇ ਉਸ ਤੋਂ ਬਾਅਦ ਮਹੱਲੇ 'ਚ ਹੜਕੰਪ ਮਚ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਇਸ ਸਮੇਂ ਦੀ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਸਵੀਰਾਂ ਜੋ ਸਾਹਮਣੇ ਆਈਆਂ ਨੇ ਇਸ ਸਮੇਂ ਇਹ ਫਿਲੌਰ ਦੇ ਇੱਕ ਮੁਹੱਲੇ ਤੋਂ ਤਸਵੀਰਾਂ ਸਾਹਮਣੇ ਆਈਆਂ। ਦੱਸਿਆ ਜਾਂਦਾ ਹੈ ਕਿ ਇੱਕ ਮਹੰਤ ਹੈ ਜਿਸ ਦਾ ਨਾਮ ਅਲੀਸ਼ਾ ਮਹੰਤ ਦੱਸਿਆ ਜਾਂਦਾ ਹੈ, ਜੋ ਕਿ ਫਿਲੌਰ ਦੇ ਇਸ ਮੁਹੱਲੇ 'ਚ ਰਹਿੰਦੇ ਨੇ ਤੇ ਉਸ ਤੋਂ ਬਾਅਦ ਅਲਫ ਨਗਨ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਮੁਹੱਲੇ ਦੇ ਵਿੱਚ ਤੁਰਦੇ ਫਿਰਦੀ ਦੀਆਂ ਇਹ ਤਸਵੀਰਾਂ ਸਾਹਮਣੇ ਆਉਂਦੀਆਂ। ਲੇਕਿਨ ਆਖਿਰਕਾਰ ਸਵਾਲ ਇਹ ਬਣਦਾ ਕਿ ਇਸ ਮਹੰਤ ਦੇ ਵੱਲੋਂ ਇਹੋ ਜਿਹਾ ਕਦਮ ਕਿਉਂ ਚੁੱਕਿਆ ਗਿਆ? ਜਦੋਂ ਮੁਹੱਲੇ ਵਾਲਿਆਂ ਨਾਲ ਗੱਲਬਾਤ ਕੀਤੀ ਗਈ, ਦਰਅਸਲ ਫਿਲੌਰ ਦੇ ਥਾਣੇ ਪਹੁੰਚਦੇ ਨੇ, ਉਹਨਾਂ ਵੱਲੋਂ ਸ਼ਿਕਾਇਤ ਇਹ ਦਰਜ ਕਰਵਾਈ ਗਈ ਹੈ ਕਿ ਇਹ ਮੁਹੱਲੇ ਦੇ ਵਿੱਚ ਭੜਕੀਲੇ ਕੱਪੜੇ ਪਾ ਕੇ ਨਿਕਲਦੇ ਨੇ, ਧੀਆਂ ਭੈਣਾਂ ਦੇਖਦੀਆਂ ਨੇ, ਜਿਹੜਾ ਮਾਹੌਲ ਜਿਹੜਾ ਕਿਤੇ ਨਾ ਕਿਤੇ ਗਲਤ ਬਣਦਾ ਹੈ। ਤੇ ਉਸ ਤੋਂ ਬਾਅਦ ਜਦੋਂ ਅਲੀਸ਼ਾ ਮਹੰਤ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦੀ ਪ੍ਰਤੀਕਰਮ ਜਿਹੜਾ ਜਾਣਨ ਦੀ ਕੋਸ਼ਿਸ਼ ਕੀਤੀ ਗਈ ਮੀਡੀਆ ਨੇ, ਉਹਨਾਂ ਨੇ ਕਿਹਾ ਕਿ ਇਹਨਾਂ ਦੇ ਮੁੰਡੇ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ, ਬੇਸ਼ੱਕ ਮੈਂ ਜਿਹੜੇ ਕੱਪੜੇ ਮੇਰੇ ਉਸ ਤਰੀਕੇ ਦੇ ਹੁੰਦੇ ਨੇ, ਲੇਕਿਨ ਜਦੋਂ ਮੈਂ ਸੂਟ ਵੀ ਪਾਉਂਦੀ ਹਾਂ ਤੇ ਉਦੋਂ ਵੀ ਮੇਰੇ ਨਾਲ ਜਿਹੜੀ ਆ ਉਹ ਛੇੜਖਾਨੀ ਕੀਤੀ ਜਾਂਦੀ ਹੈ। ਲੇਕਿਨ ਆਖਿਰਕਾਰ ਦੋਨਾਂ ਪੱਖਾਂ ਦੇ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਵਾਂਗੇ ਆਖਿਰਕਾਰ ਕਿ ਮੁਹੱਲੇ ਵਾਲਿਆਂ ਦੇ ਕੀ ਕਹਿਣਾ ਹੈ ਤੇ ਅਲੀਸ਼ਾ ਮਹੰਤ ਜੋ ਜੋ ਕਿ ਫਿਲੌਰ ਦੇ ਇਸ ਮੁਹੱਲੇ ਦੇ ਰਹਿਣ ਵਾਲੇ ਉਹਨਾਂ ਦਾ ਕੀ ਕਹਿਣਾ ਹੈ। ਤੇ ਉਸ ਤੋਂ ਬਾਅਦ ਤੁਸੀਂ ਤੁਹਾਨੂੰ ਸੁਣ ਕੇ ਕੀ ਲੱਗਦਾ, ਤੁਸੀਂ ਵੀ ਆਪਣੀ ਟਿੱਪਣੀ ਜਿਹੜੀ ਉਹ ਕਮੈਂਟ ਬਾਕਸ 'ਚ ਜ਼ਰੂਰ ਦਿਓ।
ਲੀਸ਼ਾ ਜੀ, ਕੱਲ੍ਹ ਲੜਾਈ ਹੋਈ ਆ ਮਹੱਲੇ ਤੁਹਾਡੇ ਵਿੱਚ, ਤੁਸੀਂ ਨਗਨ ਅਵਸਥਾ ਵਿੱਚ ਸੀਗੇ। ਲੜਾਈ ਕਿਉਂ ਹੋਈ, ਕਿਉਂ ਤੁਸੀਂ ਨੰਗੇ ਹੋਏ? ਬਾ ਸਾਰਾ ਮਾਮਲਾ ਹੈ ਮੀਡੀਆ ਵਿੱਚ ਵੀ ਆਇਆ, ਮੀਡੀਆ ਵਿੱਚ ਵੀ ਖਬਰਾਂ ਚੱਲ ਰਹੀਆਂ, ਕੀ ਸਾਰਾ ਮਾਮਲਾ ਸੀ?
ਸਰ, ਕੱਲ੍ਹ ਜੋ ਲੜਾਈ ਹੋਈ ਸੀ ਮੇਰੇ ਮੁਹੱਲਾ ਨਿਵਾਸੀਆਂ ਦੇ ਨਾਲ, ਇਹ ਮੇਰੇ ਘਰਦਿਆਂ ਨਾਲ ਸੀਗਾ ਸਾਰੀ ਲੜਾਈ। ਸਰ, ਮੈਂ ਜੋ ਕੱਲ੍ਹ ਲੜਾਈ ਹੋਈ ਆ, ਮੇਰੇ ਮੁਹੱਲੇ ਮੁਹੱਲੇ ਵਿੱਚੋਂ ਮੈਨੂੰ ਪਰੇਸ਼ਾਨ ਕੀਤਾ ਜਾਂਦਾ। ਮੁਹੱਲੇ ਦੇ ਵਿੱਚੋਂ ਮੇਰਾ ਕੱਲ੍ਹ ਮੈਨੂੰ ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਬੋਲਿਆ ਗਿਆ, ਮੁੰਡਿਆਂ ਨੇ ਮੈਨੂੰ ਗਲਤ ਤਰੀਕੇ ਦੇ ਨਾਲ ਬੋਲਿਆ ਗਿਆ। ਮੁਹੱਲੇ ਦੇ ਜਿਹੜੇ ਮੁੰਡੇ ਆ ਉਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਮੈਨੂੰ, ਕਦੀ ਗਲੀਆਂ ਦੇ ਵਿੱਚ ਦੇ ਕੇ ਮੈਨੂੰ ਫੜ ਲੈਂਦੇ, ਕਦੀ ਕਿਤੇ ਜਾ ਕੇ।
ਹੂੰ ਇੱਕ ਇੱਕ ਹੋਰ ਵੀ ਗੱਲ ਹੈਗੀ ਆ, ਮੁੰਡੇ ਜੇ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ, ਤੁਸੀਂ ਕੱਪੜੇ ਭੜਕੀਲੇ ਪਾਉਂਦੇ ਆ, ਮਹੱਲਾ ਵਾਸੀਆਂ ਦਾ ਕਹਿਣਾ ਹੈਗਾ ਵੀ ਤੁਸੀਂ ਜਿਹੜੇ ਕੱਪੜੇ ਆ ਇਹਨਾਂ ਦਾ ਬੜਾ ਪਹਿਰਾਵਾ ਉਹ ਸਹੀ ਨਹੀਂ ਹੈਗਾ, ਠੀਕ ਆ ਨਾ? ਇਹ ਕੁੜੀਆਂ ਜਿਹੜੀਆਂ ਸਾਡੀਆਂ ਇੱਥੇ ਮਹੱਲੇ 'ਚ ਰਹਿੰਦੀਆਂ ਹੈਗੀਆਂ, ਧੀਆਂ ਭੈਣਾਂ ਵੀ ਰਹਿੰਦੀਆਂ ਹੈਗੀਆਂ, ਵੀ ਇਹ ਕੁੜੀ ਜਿਹੜੀ ਮਹੰਤ ਹੈਗੀ ਆ ਵੀ ਕੱਪੜੇ ਗਲਤ ਪਾਉਂਦੀ ਹੈਗੀ ਆ, ਇਸ ਕਰਕੇ ਮੁੰਡੇ ਇਸ ਕਰਕੇ ਮੁੰਡੇ ਨੂੰ ਅਹ, ਹੋ ਸਕਦਾ ਵੀ ਤੁਹਾਨੂੰ ਪਰੇਸ਼ਾਨ ਕਰਦੇ ਹੋਣ।
ਸਰ, ਪਹਿ ਮੈਂ ਸੂਟ ਵੀ ਪਾਉਂਦੀ ਤਾਂ ਵੀ ਮੈਨੂੰ ਪਰੇਸ਼ਾਨ ਕੀਤਾ ਜਾਂਦਾ। ਮੈਨੂੰ ਬਹੁਤ ਟਾਈਮ ਤੋਂ ਜਦੋਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾਂਦਾ ਸੀਗਾ, ਠੀਕ ਹੈ ਸਰ। ਉਹਦੇ ਲਈ ਮੈਂ ਮਾਫੀ ਮੰਗਦੀ ਹਾਂ।
ਹੂੰ
ਜਿਹੜੇ ਕ ਕੱਪੜੇ ਪਾਉਂਦੀ ਹਾਂ ਮੁਹੱਲੇ ਦੇ ਵਿੱਚ, ਉਹ ਮੈਂ ਸਹੀ ਤਰੀਕੇ ਦੇ ਨਾਲ ਪਾਵਾਂਗੀ।
ਹੂੰ
ਅਤੇ ਮੈਂ ਮੁਹੱਲਾ ਨਿਵਾਸੀਆਂ ਤੋਂ ਕੱਲ੍ਹ ਵੀ ਅਪੋਲੋਜਾਈਜ਼ ਮਾਫੀ ਮੰਗੀ ਹੈ ਕਿ ਮੈਂ
ਇੱਕ ਤੁਸੀਂ ਆਪਣੀ ਭੈਣ ਭੈਣਾਂ ਦੀ ਗੱਲ ਕਰ ਰਹੇ ਸੀ।
ਸਰ, ਉਸ ਮੇਰੀਆਂ ਜਿਹੜੀਆਂ ਭੈਣਾਂ ਨੂੰ ਮੁਹੱਲਾ ਨਿਵਾਸੀਆਂ ਨੇ ਗਲਤ ਤਰੀਕੇ ਨਾਲ ਬੋਲਿਆ ਗਿਆ ਸਰ, ਉਹ ਬਿਲਕੁਲ ਗਲਤ ਹੈ, ਠੀਕ ਹੈ ਸਰ।
ਓਕੇ,
ਮੈਂ ਮੇਰੀਆਂ ਸਿਸਟਰਸ ਇੱਦਾਂ ਦੀਆਂ ਹੈ ਨਹੀਂ ਗੀਆਂ ਸਰ ਬਿਲਕੁਲ।
ਠੀਕ ਹੈ।
ਅਤੇ ਸਰ, ਜੇ ਮੁਹੱਲਾ ਨਿਵਾਸੀ ਇੱਦਾਂ ਕਹਿਣਗੇ ਤਾਂ ਮੈਂ ਉਹਨਾਂ 'ਤੇ ਲਗਾਵਾਂਗੀ, ਕੇਸ ਕਰਾਂਗੀ।
ਜਿਹੜਾ ਜਿਹੜਾ ਤੁਸੀਂ ਕੱਲ੍ਹ ਨੰਗੇ ਹੋਏ ਉਹਦੇ ਤੁਸੀਂ ਸੌਰੀ ਫੀਲ ਕਰਦੇ ਆ?
ਉਹਦੇ ਲਈ ਮੈਂ ਸੋਰੀ ਫੀਲ ਕਰਦੀ ਹਾਂ।
ਓਕੇ,
ਜੇ ਮੈਂ ਅੱਗੇ ਮੈਂ ਨਹੀਂ ਹੋਣਾ ਚਾਹੁੰਦੀ।
ਅੱਗੇ ਤੋਂ ਇਤਨੀ ਗਲਤੀ ਤਾਂ ਨਹੀਂ ਹੁੰਦੀ ਕੋਈ?
ਨਹੀਂ, ਅੱਗੇ ਤੋਂ ਨਹੀਂ ਹੁੰਦੀ। ਮੈਂ ਪ ਪਰੇਸ਼ਾਨ ਹੋ ਕੇ, ਤੰਗ ਪਰੇਸ਼ਾਨ ਹੋ ਕੇ, ਮੁਹੱਲਾ ਨਿਵਾਸੀਆਂ ਤੋਂ, ਮੁੰਡਿਆਂ ਤੋਂ ਪਰੇਸ਼ਾਨ ਹੋ ਕੇ ਕੱਲ੍ਹ ਮੈਂ ਇਹ ਕੰਮ ਕੀਤਾ।
ਇਹ ਕੰਮ ਕੀਤਾ ਨਾ।
ਹਾਂਜੀ।
ਹਾਂਜੀ, ਸਾਡੀ ਮੰਗ ਇਹ ਹੈ ਜੀ, ਜਾਂ- ਜਾਂ ਤਾਂ ਉਹਨਾਂ ਨੂੰ ਮੁਹੱਲੇ 'ਚ ਬਾਹਰ ਕੱਢਿਆ ਜਾਵੇ, ਆਪਣੇ ਕੱਪੜੇ ਢੰਗ ਨਾਲ ਪਾਣ। ਅਸੀਂ ਨੂੰਹਾਂ ਧੀਆਂ ਵਾਲੇ ਹੈਗੇ ਆ। ਅਗਰ ਅਸੀਂ ਮਨਾ ਕੀਤਾ ਸੀ ਉਹਨੂੰ ਤਾਂ ਉਹ ਨੰਗਾ ਹੋ ਕੇ ਸਾਡੇ ਮੂਹਰੇ ਖੜ ਗਿਆ।
ਕੌਣ ਵਿਅਕਤੀ ਹੈ ਜੀ ਜਿਹੜਾ ਤ- ਖਰਾਬ ਕਰ ਰਿਹਾ ਤੁਹਾਨੂੰ?
ਇਹ ਆਪਣੇ ਨਿਸ਼ ਅਨੀਸ਼ਾ ਅਲੀਸ਼ਾ ਮਾ ਇਹਦਾ ਬਚਪਨ ਇੱਥੇ ਹੀ ਹੋਇਆ ਵਾ ਇਹ।
ਕਿੰਨੇ ਟਾਈਮ ਤੋਂ ਰਹਿ ਰਹੇ ਆ ਜੀ ਉਹ?
ਤੇ ਇਹ ਮੁੰਡਾ ਸੀਗਾ, ਮੁੰਡੇ ਤੋਂ ਇਹ ਫਿਰ ਮਹੰਤ ਬਣਿਆ, ਕਿਉਂਕਿ ਮਹੰਤ ਵੀ ਆਪਣੇ ਕਾਇਦੇ ਕਾਨੂੰਨ 'ਚ ਰਹਿੰਦੇ ਨੇ। ਇਹਨੇ ਬਿਲਕੁਲ ਹੀ ਨੰਗਤ ਕਰ ਦਿੱਤਾ ਵਾ। ਸਾਡੀ ਮੰਗ ਇਹੀ ਹੈ, ਜਾਂ ਤਾਂ ਮਹੱਲੇ 'ਚ ਬਾਹਰ ਨਿਕਲ ਜਾਣ ਜਾਂ ਇਹ ਆਪਣੇ ਸਹੀ ਹਿਸਾਬ ਨਾਲ ਰਹਿਣ ਕਰਨ ਇੱਥੇ।